રોકજી <js vezes> प्रधान पुलिस आई देखने ਸਾਰੇ ਵੀਡੀਓ ਬਣਾ ਲਿਆ ਤੁਹਾਨੂੰ ਕਿਸ ਨੇ ਮਾਰਿਆ ਨਹੀਂ ਤੇ ਤੁਸੀਂ ਮੇਰੇ ਬੱਚਿਆਂ ਨਾਲ ਕੀ ਕਰੋ ਮੈਂ ਕਰਾਂ ਮੈਨੂੰ ਪਤਾ ਹੋਵੇ ਕਿ ਕਿੰਨੇ ਜਿਆਦਾ ਆ ਬਾਈ ਮੈਂ ਕਹਿਣ ਦਾ ਰੇਤਾ ਸਾਰੇ ਅਸੀਂ ਇਹੀ ਗਏ ਤੁਸੀਂ ਅੱਗੋਂ ਕਿੰਨੇ ਇਹਨਾਂ ਦੇ ਹਾਲ ਦੇਖ ਲਓ ਤੂੰ ਤੂੰ ਤੁਸੀਂ ਜਗਾ ਤੂੰ ਤੂੰ ਕਰੀਂ ਲੈ ਯਾਰ ਮੈਂ ਆ ਬੋਲੋ ਤੁਸੀਂ ਬੋਲੋ ਆ ਕੀ ਕਰੀਏ ਨੂੰ ਜਲਦੀ ਜਲਦੀ ਭੇਜੋ ਜਲਦੀ ਜਲਦੀ ਭੇਜਾ ਹੋਰ ਬੁਲਾ ਦੇ ਮੈਨੂੰ ਉੱਤੇ ਹਾਂਜੀ ਮੇਰੇ ਨਾਲ ਹੀ ਕਲਾਓ ਤਿੰਨ ਨੰਬਰ ਆਈ ਇਹਨਾਂ ਕਹਿਤਾ ਕਹਿਤਾ ਮੈਂ ਸਾਗਰ ਕਰਦਾਰੂ ਕੀ ਕੈਨਸਲ ਕਰਾ ਦਿਓ ਸਾਹਮਣੇ ਨਾ ਕਰਨਾ ਦੋ ਅੱਖਰ ਲਿਖਣਾ ਕੈਨਸਲ ਕਰ ਦੇਣਾ ਬਿਲਕੁਲ ਜੇ ਤੁਸੀਂ ਪਾਸਪਾਦੋਂ ਦਿੱਤਾ ਜੇ ਕੈਨਸਲ ਹੀ ਕਰਨਾ ਇਹ ਪਾਸਪਾਦੋਂ ਦਿੱਤੇ ਨਾ ਚਲਾਨ ਹੀ ਕਰਾਂਗੇ ਇਸ ਲੋੜ ਦੀ ਨਹੀਂ ਕਰਨਾ ਜੀ ਤੁਸੀਂ ਪਾਸ ਤੋਂ ਕੈਨਸਲ ਇੱਕ ਮਿੰਟ ਇਹਦੇ ਨੰਬਰ ਹੁੰਦੇ ਆ ਨੰਬਰ ਹੁੰਦੇ ਹਾਂ ਜੀ ਨੰਬਰ ਹੁੰਦੇ ਤੇ ਤੁਸੀਂ ਬਾਤ ਕੀਤਾ ਸੀ ਕੈਨਸਲ ਹੀ ਕਰ ਦੋ ਬੰਦਾ ਜੇ ਜੇ ਮੇਰੀ ਗੱਲ ਸੁਣਾਓ ਜੇ ਤੁਸੀਂ ਜੇ ਬੰਦ ਹੀ ਕਰਨਾ ਸੀ ਤਾਂ ਫੇਰ ਬਾਤਕਾ ਤੋ ਕੀਤਾ ਪਾਸ ਹੀ ਨਾ ਕਰਦੇ ਪਹਿਲਾਂ ਹੀ ਨਾ ਬਣਾਉਂਦੇ ਗੱਲ ਨਾ ਤੁਸੀਂ ਉੱਥੋਂ ਕਹੀ ਜਾਂਦੇ ਹੁਣ ਬੰਦ ਕਰ ਦੇਣਾ ਕਰੋ ਯਾਰ ਆਏ ਦੇ ਨੰਬਰ ਕੱਟੇ ਜਾਂਦੇ ਆ ਆਪਾਂ ਉੱਥੇ ਜਾ ਰਹੇ ਆ ਆਪਾਂ ਚਲਾਨ ਭੁਗਤ ਰਹੇ ਆ ਉਹ ਵੀ ਨਿਕਲੀ ਵੀ ਸਰਕਾਰ ਆ ਸਰਕਾਰ ਇਹਨਾਂ ਨੇ ਕਰਦੀ ਦਿੱਲੀ ਅੱਗੇ ਜਿੱਦਾਂ ਦਾ ਨਵਲਟ ਮਿਲਿਆ ਆਪਾਂ ਦੇ ਉੱਤੇ ਚਲਾਣਾ ਪਟਾਕੇ ਮਾਰਦੇ ਰੋਕ ਲਈ ਸਾਡੇ ਕੋਲ ਆਈ ਇੱਕ ਅਸਟੈਂਡ ਪੀਓ ਆ ਅਸੀਂ ਪਹਿਲੇ ਇਨਸਟਾਲਮੈਂਟ ਦਾ ਸਟਰੀਕ ਦੇਖਿਆ ਬਣਾਈ ਪਹਿਲੀ ਇਨਸਟਾਲਮੈਂਟ ਹੀ ਆਈ ਜਿੱਤੀ ਹਜੇ ਤਾਂ ਬੇਟੇ ਨੇ ਸ਼ੌਕ ਵੀ ਪੂਰਾ ਨਹੀਂ ਕੀਤਾ ਹੈਗਾ ਕਿਤਨੇ ਕਿਤੇ ਮੈਨੂੰ ਜਿਹੜੇ ਪਟਾਕੇ ਦਾ ਬੁਲਟ ਮਾਰਦਾ ਤੇ ਆ ਪਾਜੀ ਲਫਾਫੇ ਸ਼ਪੂਣ ਦੁਕਾਨ ਦੇ ਲੈ ਕੇ ਗਿਆ ਆ ਇਹਦੇ ਦੇਣ ਗਿਆ ਆ ਲਫਾਫੇ ਸ਼ਪੂਣ ਜਾ ਰਿਹਾ ਜਦੋਂ ਜਦੋਂ ਤੁਹਾਡੇ ਬੱਚੇ ਨੇ ਬੁਲਟ ਲਿਆ ਹਾਂਜੀ ਮੈਂ ਕਿਰਪਾ ਕਰਕੇ ਅਗਲੀ ਲਗਾਓ ਹਾਰਸੀ ਮੈਂ ਦੁਕਾਨੇ ਲਾਇਸੈਂਸ ਲਗਾਣਾ ਤਾਂ ਵੀ ਚਲਾਨ ਕਰੀਏ ਏ ਕਾ ਵੀ ਕੋਈ ਟ੍ਰੈਵਲ ਸਟਾਫੀਆਂ ਪਰ ਦੇਵੇ ਮਾਰਚ ਆ ਗਈ ਆ ਤਾਂ ਨਹੀਂ ਨਹੀਂ ਮੇਰੀ ਗੱਲ ਸੁਣੋ ਭੈਣ ਜੀ ਭੈਣ ਜੀ ਅੱਜ ਮੈਮ ਕੀ ਮਾਮਲਾ ਸੀਗਾ ਜੋ ਲੇਡੀ ਐ ਅੱਜ ਬਹਿਸ ਬਾਦੀ ਕਰ ਰਹੀ ਸੀ ਤੁਹਾਡੇ ਨਾਲ ਮਾਮਲਾ ਭਾਜੀ ਇਹ ਕੀ ਬੰਦ ਉਹ ਲੋਕੇ ਉਹਨਾਂ ਦਾ ਬੇਟੇ ਦੋਨੋਂ ਪਰ ਗੈਰਮੈਂਟ ਪੁਸ਼ਪੀ ਨਹੀਂ ਉਹਨਾਂ ਦਾ ਹਰਮੈਂਟ ਪਾਇਆ ਹੈ ਨਾ ਡਾਕੂਮੈਂਟ ਪੁਸ਼ਪੀ ਨਹੀਂ ਉਹਨਾਂ ਨੇ ਮਤਲਬ ਕਿ ਬੰਦ ਕੀਤਾ ਨਾ ਡਾਕੂਮੈਂਟ ਕੁਝ ਵੀ ਨਹੀਂ ਦਿਖਾਏ ਦਿਖਾਏ ਲੜ। ਅੱਛਾ ਕੀ ਕਹਿੰਦੇ ਕਿਸੀ ਕੀ ਮਹਿਲਾ? ਜੇ ਕਿਤੇ ਵੀ ਮੈਂ ਤੁਹਾਨੂੰ ਇਹ ਥੋੜਾ ਤੁਹਾਨੂੰ ਪਤਾ ਹੈ ਬਲੱਡ ਪ੍ਰੈਸ਼ਰ ਮਾਦੇ ਹੁੰਦੇ ਹੂ। ਜੇ ਕੋਈ ਚੰਗਾ ਕਰੇ ਹਾਂ। ਮਾਣ। ਅੱਛਾ। ਅਸੀਂ ਸਾਡਾ ਸਾਥ ਦੇ ਦੁੱਗੀ ਦੇ ਬਚਾਤ ਹੁੰਦੀ ਹੈ ਕਿ ਬੱਚਾ ਤੁਹਾਡੇ ਰੋਗੀ ਦਾ ਸਾਡਾ ਮਤਲਬ ਇਹ ਹੈ ਉਹ ਵੇਅਰ ਕਰਨਾ ਕਿ ਆਪਣੇ ਬੱਚਿਆਂ ਨੂੰ ਦਿਖਾਓ ਇੱਕ ਦਾ ਚਲਾਨ ਹੋ ਜਾਣਾ ਹੈ। ਮੈਮ ਲੜਕੇ ਵੀ ਲੱਗੇ ਜਿਹੜੇ ਦੋ ਨਾਲ। ਹਾਂਜੀ ਹਾਂਜੀ। ਅੱਛਾ ਇਹ ਕੁੜੀਆਂ ਦਾ ਸਕੂਲ ਹੈ ਕੁੜੀਆਂ ਦੇ ਸਕੂਲ ਦੇ ਵਿੱਚ ਥੋਲ ਮਤਲਬ ਹੁੱਲੜਬਾਜੀ ਕਰ ਰਹੇ ਸੀਗੇ। ਆਦੀ ਵਗੇ ਲੱਭਦੇ ਹਾਂ ਤੁਸੀਂ ਹੂੰ ਠੀਕ ਕਿ ਬੱਚਿਆਂ ਦਾ ਵੀ ਸਕੂਲੋਂ ਬਾਹਰ ਨਿਕਾਉਣਾ ਫੜਾਉਂਦਾ ਉਹਨਾਂ ਨੇ ਮੈਂ ਮਾਪਿਆਂ ਨੂੰ ਥੋੜਾ ਕਹਿਤਾ ਆਪਰੇ ਕੰਪਲੇਂਟ ਆਦੀਆਂ ਸਾਹਮਣੇ ਵਾਰ-ਵਾਰ ਕਿ ਉਹ ਤਾਂ ਬੱਚੇ ਬਾਹਰ ਆਦੀਆਂ ਉਹਨਾਂ ਵੱਲ ਜੀ ਘਰਦੇ ਉਹ ਬੱਚੇ ਉਹਨੂੰ ਤਾਂ ਨਿਕਲੋ ਦੇ ਮਤਲਬ ਜੇਕਰ ਆਪਸੀਂ ਕਹਿੰਗੇ ਨਹੀਂ ਤੇ ਘਰੋਂ ਤਾਂ ਨਿਕਲੇ ਪੰਡ ਕੇ ਹੂੰ ਕੀ ਕਾਰਵਾਈ ਕੀਤੀ ਗਈ ਹੁਣ ਸਰਵਿਸਰ ਇਹਨਾਂ ਦਾ ਫੋਟੋ ਮੰਗ ਦਿੱਤਾ ਹੈ ਹੂੰ ਠੀਕ